ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗਿਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਮਿਲੂਗੀ ਜੀ ਗੋਭੀ ਦੀ ਸਬਜ਼ੀ ਦੀ ਰੈਸਪੀ ਤੇ ਨਾਲ ਦੀ ਨਾਲ ਗਏ ਸੀ ਗਏ ਸੀਗੇ ਜੀ ਨਾਨਕਿਆਂ ਤੇ ਤੁਹਾਨੂੰ ਉਹ ਵੀ ਮਿਲੂਗਾ ਜੀ ਦੇਖਣ ਵਾਸਤੇ ਬਲੌਗ 'ਚ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਐਂਡ ਤੱਕ ਬਲੌਗ ਦੇਖਿਓ ਜੀ। ਤੁਹਾਨੂੰ ਬਲੌਗ ਕਿਵੇਂ ਦਾ ਲੱਗਿਆ ਜੀ ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਚਲੋ ਜੀ, ਅੱਗੇ ਸਾਡੇ ਬਲੌਗ ਨਾਲ ਬਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਲੱਗੇ ਅਸੀਂ ਗੋਭੀ ਦੀ ਸਬਜ਼ੀ ਬਣਾਉਣ ਤੇ ਇੱਧਰ ਆਲੂ ਗੋਭੀ ਕੱਟ ਕੇ ਰੱਖੇ ਹੋਏ ਹੈ ਤੇ ਟਮਾਟਰ ਪਏ ਹੈ, ਮਸਾਲਾ ਵੀ ਤਿਆਰ ਕਰਕੇ ਰੱਖਿਆ ਹੋਇਆ ਜੀ। ਇੱਧਰ ਅਦਰਕ, ਮਿਰਚਾਂ, ਪਿਆਜ਼, ਲਸਣ ਵਗੈਰਾ ਸਾਰਾ ਕੁਝ ਮਸ਼ੀਨ 'ਚ ਕੱਢਿਆ ਹੋਇਆ ਹੈ ਤੇ ਇੱਧਰ ਗੋਭੀ ਕੱਟ ਕੇ ਧੋ ਸਵਾਰ ਕੇ ਰੱਖੀ ਵੀ ਹੈ ਜੀ ਤੇ ਨਾਲ ਪਾਉਂਗੇ ਜੀ ਟਮਾਟਰ। ਤੇ ਇੱਧਰ ਕੜਾਹੀ ਵਿੱਚ ਤੇਲ ਗਰਮ ਧਰਤਾ ਜੀ। ਤੇ ਚਲੋ ਜੀ, ਤੇਲ ਗਰਮ ਹੋ ਜਾਣ ਦੋ ਤੇ ਫਿਰ ਪਾਉਂਗੇ ਜੀ ਅਸੀਂ ਇਹ 'ਚ ਜੀਰਾ। ਤੇ ਲਓ ਜੀ, ਇੱਧਰ ਤੇਲ ਗਰਮ ਹੋ ਗਿਆ ਸੀਗਾ ਤੇ ਅਸੀਂ ਪਾਚਾ ਪਾਤਾ ਜੀ ਇਹਦੇ ਵਿੱਚ ਜੀਰਾ। ਤੇ ਜੀਰਾ ਬਰਾਊਨ ਹੋ ਜਾਊਗਾ ਜੀ, ਫਿਰ ਪਾਉਂਗੇ ਅਸੀਂ ਇਹ 'ਚ ਜਿਹੜਾ ਗ੍ਰਾਈਂਡ ਕਰਿਆ ਹੋਇਆ ਮਸਾਲਾ, ਲਸਣ, ਪਿਆਜ਼, ਅਦਰਕ, ਮਿਰਚਾਂ ਵਗੈਰਾ ਸਾਰਾ ਕੁਝ ਮਸ਼ੀਨ 'ਚ ਕਰਿਆ ਹੋਇਆ ਜੀ। ਚਲੋ ਜੀ, ਜੀਰਾ ਵੀ ਹੋ ਗਿਆ ਵਿੱਚ ਬਰਾਊਨ ਤੇ ਹੁਣ ਅਸੀਂ ਪਾਵਾਂਗੇ ਇਹ 'ਚ ਮਸਾਲਾ। ਤੇ ਇਹਨੂੰ ਕਰੂੰਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ ਤੇ ਫਿਰ ਇਹ 'ਚ ਐਡ ਕਰੂੰਗੇ ਜੀ ਹਲਦੀ, ਨਮਕ, ਮਿਰਚ, ਥੋੜ੍ਹੀ ਜਿਹੀ ਪੀਸੀ ਹੋਈ ਲਾਲ ਮਿਰਚ ਪਾਉਂਗੇ, ਹਲਦੀ ਪਾਉਂਗੇ ਤੇ ਨਮਕ ਪਾਉਂਗੇ। ਤੇ ਪਹਿਲਾਂ ਇਹਨੂੰ ਕਰ ਲਈਏ ਜੀ ਥੋੜ੍ਹਾ ਥੋੜ੍ਹਾ ਬਰਾਊਨ।
ਤੇ ਲਓ ਜੀ, ਸਾਡੇ ਇਹ ਸਾਡਾ ਮਸਾਲਾ ਬਰਾਊਨ ਹੋ ਜਾਊਗਾ ਜੀ। ਇੱਧਰ ਸਾਡਾ ਮਸਾਲਾ ਹੋ ਗਿਆ ਸੀਗਾ ਜੀ ਬਰਾਊਨ, ਤੇ ਹੁਣ ਅਸੀਂ ਪਾਉਂਗੇ ਇਹ 'ਚ ਨਮਕ ਤੇ ਹਲਦੀ ਤੇ ਥੋੜ੍ਹੀ ਜਿਹੀ ਪੀਸੀ ਹੋਈ ਲਾਲ ਮਿਰਚ। ਤੇ ਥੋੜ੍ਹਾ ਜਿਹਾ ਇਹ 'ਚ ਐਡ ਕਰੂੰਗੇ ਜੀ ਪਾਣੀ, ਤਾਂ ਕਿ ਸਾਡਾ ਮਸਾਲਾ ਐਨ ਚੰਗੀ ਤਰ੍ਹਾਂ ਰਿੱਝਿਆ ਹੋਵੇ ਜੀ, ਔਰ ਇੱਕ ਥੱਲੇ ਨਾ ਲੱਗੇ ਜੀ ਉਹ। ਤੇ ਆਪਾਂ ਜਦ ਇਹਦੇ ਵਿੱਚ ਪਾਣੀ ਐਡ ਕਰਦੇ ਤੇ ਮਸਾਲਾ ਐਨ ਚੰਗੀ ਤਰ੍ਹਾਂ ਰਿੱਝ ਜਾਂਦਾ ਤੇ ਇੱਕ ਥੱਲੇ ਨਹੀਂ ਲੱਗਦਾ ਜੀ। ਤੇ ਇੱਧਰ ਸਾਡੇ ਟਮਾਟਰ ਪਏ ਆ ਜੀ। ਤੇ ਹੁਣ ਇਹ 'ਚ ਐਡ ਕਰੂੰਗੇ ਜੀ ਥੋੜ੍ਹਾ ਜਿਹਾ ਪਾਣੀ, ਤਾਂ ਕਿ ਮਸਾਲਾ ਐਨ ਚੰਗੀ ਤਰ੍ਹਾਂ ਰਿੱਝ ਜਾਵੇ। ਤੇ ਹਲਦੀ ਥੋੜ੍ਹੀ ਜਿਹੀ ਘੱਟ ਲੱਗਦੀ ਸੀਗੀ, ਮੈਂ ਥੋੜ੍ਹੀ ਜਿਹੀ ਹਲਦੀ ਐਡ ਕਰੀ ਜੀ ਇਹ 'ਚ। ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਰਾੜਾ ਲਵਾਉਂਗੇ ਜੀ ਮਸਾਲਿਆਂ ਨੂੰ। ਤੇ ਮੈਂ ਉਨੀ ਦੇਰ ਟਮਾਟਰ ਕੱਟ ਲਵਾਂ ਜੀ। ਤੇ ਲਓ ਜੀ, ਇੱਧਰ ਟਮਾਟਰ ਵੀ ਕੱਟ ਕੇ ਤਿਆਰ ਹੋ ਗਏ ਸਾਡੇ।
ਤੇ ਹੁਣ ਇਹ 'ਚ ਐਡ ਕਰ ਦੂੰਗੇ ਜੀ ਟਮਾਟਰ। ਅਸੀਂ ਟਮਾਟਰ ਵੀ ਨਾਲ ਦੀ ਨਾਲ ਰਿੱਝਦੇ ਨੇ ਜੀ। ਤੇ ਥੋੜ੍ਹਾ ਜਿਹਾ ਐਡ ਕਰ ਦੂੰਗੇ ਜੀ ਪਾਣੀ ਹੋਰ। ਤੇ ਹੁਣ ਐਨ ਜਿਹੜਾ ਪਾਣੀ ਪਾਇਆ ਸੀ ਐਨ ਚੰਗੀ ਤਰ੍ਹਾਂ ਸੁੱਕ ਜੂਗਾ ਤੇ ਸਾਡਾ ਜਿਹੜੇ ਟਮਾਟਰ ਇਹ 'ਚ ਪਾਏ ਐਨ ਚੰਗੀ ਤਰ੍ਹਾਂ ਘੁਲ ਜੂਗੇ ਤੇ ਜਦੋਂ ਮਸਾਲਾ ਹੈ ਉਹ ਤੇਲ ਛੱਡ ਦੂਗਾ ਜੀ, ਫਿਰ ਸਾਡਾ ਮਸਾਲਾ ਤਿਆਰ ਹੋ ਜੂਗਾ ਜੀ। ਫਿਰ ਅਸੀਂ ਐਡ ਕਰੂੰਗੇ ਇਹ 'ਚ ਗੋਭੀ ਔਰ ਆਲੂ, ਤੇ ਹਜੇ ਇਹਨੂੰ ਟਾਈਮ ਲੱਗੂਗਾ ਜੀ। ਤੇ ਜਦੋਂ ਮਸਾਲਾ ਸਾਡਾ ਐਨ ਰਿੱਝ ਕੇ ਤਿਆਰ ਹੋ ਜੂਗਾ ਜੀ, ਟਮਾਟਰ ਵਗੈਰਾ ਸਾਰਾ ਕੁਝ ਘੁਲ ਜੂਗਾ ਜੀ, ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਸੀਗਾ ਜੀ ਤਿਆਰ ਤੇ ਟਮਾਟਰ ਐਨ ਚੰਗੀ ਤਰ੍ਹਾਂ ਘੁਲ ਗਏ ਜੀ ਤੇ ਮਸਾਲੇ ਨੇ ਤੇਲ ਛੱਡਤਾ ਜੀ ਤੇ ਸਾਡਾ ਮਸਾਲਾ ਹੋ ਗਿਆ ਜੀ ਬਿਲਕੁਲ ਤਿਆਰ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਜੀ ਜਿਹੜੀ ਅਸੀਂ ਕੱਟੀ ਹੋਈ ਗੋਭੀ। ਤੇ ਲਓ ਜੀ, ਗੋਭੀ ਨੂੰ ਲੱਗ ਗਿਆ ਜੀ ਤੜਕਾ ਤੇ ਹੁਣ ਇਹ 'ਚ ਚੰਗੀ ਤਰ੍ਹਾਂ ਮਸਾਲਾ ਮਿਕਸ ਕਰਨਾ ਜੀ। ਤੇ ਲਓ ਜੀ, ਇੱਧਰ ਤੜਕਾ ਲੱਗ ਗਿਆ ਜੀ ਗੋਭੀ ਨੂੰ, ਇਹ 'ਚ ਮਸਾਲਾ ਵੀ ਐਨ ਚੰਗੀ ਤਰ੍ਹਾਂ ਮਿਕਸ ਕਰਤਾ ਜੀ ਅਸੀਂ। ਤੇ ਹੁਣ ਜਦੋਂ ਐਨ ਬਣ ਕੇ ਤਿਆਰ ਹੋ ਜਾਊਗੀ ਗੋਭੀ ਸਾਡੀ, ਤੇ ਫਿਰ ਤੁਹਾਨੂੰ ਦਿਖਾਉਂਗੇ ਜੀ ਕਿਵੇਂ ਦੀ ਗੋਭੀ ਬਣੀ ਸਾਡੀ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡੀ ਗੋਭੀ ਦੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਐਨ ਗਰਮਾ ਗਰਮ ਗੋਭੀ ਦੀ ਸਬਜ਼ੀ ਬਣ ਗਈ ਜੀ ਸਾਡੀ, ਤੜਕਾ ਲਗਾਇਆ ਸੀਗਾ ਜੀ। ਤੇ ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਨੂੰ ਤੇ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਜੀ ਸਬਜ਼ੀ ਦੀ ਤੇ ਖਾਣ ਨੂੰ ਵੀ ਵਧੀਆ ਹੋਊਗੀ। ਤੇ ਹੁਣ ਬਣਾਉਂਗੇ ਜੀ ਅਸੀਂ ਗਰਮ ਗਰਮ ਰੋਟੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਸਬਜ਼ੀ ਤਿਆਰ ਹੋ ਗਈ, ਮੈਂ ਕਿਹਾ ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਵੀ ਬਣਾ ਲਈਏ ਜੀ। ਤੇ ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਠੰਡ ਬਹੁਤ ਹੈ ਨਾ?
ਅੱਜ ਤਾਂ ਬਹੁਤ ਠੰਡ ਹੈ ਜੀ।
ਔਖੇ ਸੌਖੇ ਸਾਰਾ ਕੰਮ ਨਿਬੇੜ ਤਾਂ ਲਿਆ ਜੀ ਮੈਂ ਫਟਾਫਟ, ਕੰਮ ਕੁੰਮ ਤਾਂ ਨਿਬੜ ਗਿਆ ਜੀ ਸਾਰਾ ਤੇ ਝਾੜੂ ਝੂੜੂ ਲਗਾ ਕੇ, ਪੋਚੇ ਲਗਾ ਕੇ ਜੀ ਸਾਰਾ ਕੰਮ ਨਿਬੜ ਗਿਆ ਜੀ। ਤੇ ਹੁਣ ਅਸੀਂ ਜਾਣਾ ਸੀਗਾ ਜੀ ਨਾਨਕਿਆਂ।
ਹਾਂਜੀ, ਪ੍ਰੀਤ ਦੇ ਨਾਨਕੇ ਚੱਲੇ ਸੀ ਜੀ।
ਹੈਗੇ।
ਹਾਂਜੀ।
ਖਾਸੇ ਦਿਨ ਹੋ ਗਏ ਜੀ ਸੱਟ ਲੱਗੇ ਨੂੰ, ਤਾਂ ਟਾਈਮ ਜਿਹਾ ਨਹੀਂ ਲੱਗਿਆ ਵਿੱਚ ਨੂੰ, ਤੇ ਮੈਂ ਕਿਹਾ ਅੱਜ ਚੱਲ ਜਾ ਹੀ ਆਂਦੇ।
ਹਾਂਜੀ ਹਾਂਜੀ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਅੱਗੇ ਰਸਤੇ 'ਚ ਜਾ ਕੇ। ਤੇ ਉੱਧਰ ਤੁਹਾਨੂੰ ਦਿਖਾਉਂਦੇ ਜੀ, ਸਾਡੀ ਹਰਸਿਮਰਨ ਨੂੰ ਮਿਲਾਉਂਗੇ ਜੀ।
ਤੇ ਲੋ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਜ ਚੱਲੇ ਦੇ।
ਘੁੰਮੀ ਘੁੰਮੀ ਕਰਨ।
ਹੈ?
ਘੁੰਮੀ ਘੁੰਮੀ ਕਰਨ।
ਨਹੀਂ, ਕੋਈ ਗੱਲ ਨਹੀਂ ਚੱਲੀ।
ਤੇ ਲੋ ਜੀ, ਅਸੀਂ ਪਹੁੰਚ ਗਏ ਸੀਗੇ ਜੀ ਚੁੰਨੀ ਕਲਾ ਤੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ ਮਾਰਕੀਟ 'ਚ ਕੱਲ, ਕਿਉਂਕਿ ਲੋਹੜੀ ਹੈ ਤੇ ਉਹਦੇ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੋਇਆ ਵਾ ਜੀ ਤੇ ਜਾਮ ਵੀ ਲੱਗਿਆ ਵਾ ਸੀਗਾ ਜੀ ਅੱਜ ਬਹੁਤ। ਤੇ ਇੱਧਰ ਅਸੀਂ ਔਖੇ ਸੌਖੇ ਹੋ ਕੇ ਸਮਾਨ ਤਾਂ ਲੈ ਲਿਆ ਜੀ ਤੇ ਮੈਂ ਕਿਹਾ ਨਾਨਕੇ ਚੱਲੇ ਆ ਤੇ ਖਾਲੀ ਜਾਂਦੇ ਚੰਗੇ ਨਹੀਂ ਲੱਗਦੇ। ਮੈਂ ਕਿਹਾ ਫਿਰ ਦੋ ਡੱਬੇ ਲੈ ਲਏ ਸੀਗੇ ਤੇ ਕੇਲਿਆਂ ਦੀ ਦਰਜਣਾ ਕਰਵਾ ਲਿਆ ਸੀਗੇ ਜੀ ਦੋ। ਤੇ ਦੇਖੋ ਸਬਜ਼ੀਆਂ ਕਿੰਨੀਆਂ ਵਧੀਆ ਪਈਆਂ ਹਰੀਆਂ ਹਰੀਆਂ। ਤਿਉਹਾਰ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੋਇਆ ਵਾ ਨਾ। ਤੇ ਲਓ ਜੀ, ਅਸੀਂ ਹੁਣ ਚੁੰਨੀ ਕਲਾ ਤੋਂ ਮਜਾਤ ਵੱਲ ਨੂੰ ਚੱਲੇ ਜੀ ਤੇ ਮਜਾਤ ਤੋਂ ਟੋਡਰ ਮਾਜਰੇ ਨੂੰ ਪਾਉਂਗੇ ਜੀ ਅੰਦਰ ਨੂੰ। ਉੱਥੇ ਤੋਂ ਸੜਕ ਮੁੜਦੀ ਜੀ ਅੰਦਰਲੀ ਸਾਈਡ ਨੂੰ। ਤੇ ਵਿਊ ਚੈੱਕ ਕਰੋ ਜੀ, ਅੱਜ ਬਹੁਤ ਜ਼ਿਆਦਾ ਧੁੰਦ ਪਈ ਪਈ ਹੈ ਜੀ ਸਾਰੇ ਤੇ ਠੰਡ ਬਹੁਤ ਹੈ ਜੀ। ਵੈਸੇ ਕੱਲ ਤੇ ਧੁੱਪ ਨਿਕਲ ਗਈ ਸੀਗੀ, ਪਰ ਅੱਜ ਧੁੱਪ ਨਹੀਂ ਨਿਕਲੀ ਹੈਗੀ। ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਜੀ, ਧੁੰਦ ਪੈਂਦੀ ਹੈ ਜੀ ਬਹੁਤ ਅੱਜ ਤੇ ਐਨ ਠੰਡੀ ਹਵਾ ਚੱਲ ਰਹੀ ਹੈ ਜੀ। ਤੇ ਅਸੀਂ ਤਾਂ ਕੋਟ ਕੂਟ ਪਾ ਕੇ ਐਨ ਦਸਤਾਨੇ ਦਸਤੂਨੇ ਕੱਸ ਕੇ ਆ ਗਏ ਜੀ। ਤੇ ਵਿਊ ਚੈੱਕ ਕਰੋ ਜੀ ਤੁਸੀਂ, ਕਿੰਨਾ ਵਧੀਆ ਹੈ ਜੀ ਅੱਜ। ਤੇ ਲਓ ਜੀ, ਮੈਂ ਕਿਹਾ ਅਸੀਂ ਨਾਨਕਿਆਂ ਚ ਆਏ ਦੇ ਜੀ ਹੈ ਤੇ ਫਿਰ ਮੈਂ ਕਿਹਾ ਖਾਲੀ ਜਾਂਦੇ ਚੰਗੇ ਜਿਹੇ ਨਹੀਂ ਲੱਗਦੇ ਹੈਗੇ ਜੀ। ਆਪਾਂ ਵੈਸੇ ਚੱਲੇ ਤਾਂ ਸੀਗੇ ਜੀ, ਕਾਫੀ ਟਾਈਮ ਬਾਅਦ ਹੀ ਚੱਲੇ। ਫਿਰ ਮੈਂ ਕਿਹਾ ਨਾਲੇ ਤਿਉਹਾਰ ਹੈ ਕੱਲ ਨੂੰ, ਫਿਰ ਖਾਲੀ ਹੱਥ ਕਾਹਤੇ ਜਾਣਾ ਜੀ, ਕੁਛ ਨਾ ਕੁਛ ਲੈ ਕੇ ਜਾਂਦੇ ਆ ਜੀ। ਤੇ ਫਿਰ ਅਸੀਂ ਕੇਲੇ ਤੇ ਡੱਬੇ ਕਰਵਾ ਲਏ ਸੀਗੇ ਜੀ। ਚਲੋ ਜੀ, ਰੱਬ ਨੇ ਸਾਡੀ ਥੋੜੀ ਜਿਹੀ ਸੁਣ ਲਈ ਜੀ, ਧੁੱਪ ਵੀ ਨਿਕਲ ਗਈ ਜੀ, ਹਨਾ। ਲੱਗਿਆ ਤਾਂ ਹੈ ਮਾੜਾ ਮਾੜਾ ਸੂਰਜ ਚਮਕਣ, ਜੇ ਨਿਕਲ ਹੀ ਜਾਵੇ ਧੁੱਪ।
ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਨਾਨਕਿਆਂ, ਤੇ ਸਿੰਬੂ ਵੀ ਪਹੁੰਚ ਗਈ ਜੀ ਨਾਨਕਿਆਂ। ਸਿੰਬੂ ਨੇ ਕਿਆ ਲਿਆ?
ਸਟ੍ਰਾਬੇਰੀ।
ਸਟ੍ਰਾਬੇਰੀ, ਠੀਕ ਹੈ, ਆ ਜਾਓ। ਤੇ ਲਓ ਜੀ, ਇੱਧਰ ਮਿਲੋ ਜੀ ਮਾਮੀ ਜੀ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਆਏ ਸੀਗੇ ਜੀ ਨਾਨਕੇ। ਨਾਨਕੇ ਨਾਨੀ ਜੀ ਦਾ ਹੈ ਨਹੀਂ, ਨਾਨੀ ਜੀ ਉੱਧਰਲੇ ਘਰ ਗਏ ਆ ਜੀ, ਤੇ ਨਾਨੀ ਜੀ ਨੂੰ ਲੈ ਕੇ ਆਉਂਗੇ ਮਾਮੀ ਜੀ ਬੁਲਾ ਕੇ ਫਿਰ। ਤੇ ਅਸੀਂ ਬਹਿੰਦੇ ਉਹਨਾਂ ਚਿਰ,
ਚਲੋ ਠੀਕ ਹੈ।
ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਨਾਨੀ ਜੀ ਆ ਜਾਣਗੇ ਜੀ। ਤੇ ਲਓ ਜੀ, ਮਿਲੋ ਜੀ ਸਾਡੀ ਨਾਨੀ ਜੀ ਨੂੰ। ਅਸੀਂ ਆਏ ਸੀਗੇ ਜੀ ਨਾਨੀ ਜੀ ਕੋਲ। ਨਾਨੀ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ।
ਆ ਹੈਗੇ ਜੀ ਮੇਰੇ ਨਾਨੀ ਜੀ, ਤੇ ਅਸੀਂ ਆਏ ਸੀਗੇ ਜੀ ਨਾਨਕਿਆਂ।
ਅੱਛਾ ਜੀ।
ਮੈਂ ਕਿਹਾ ਬੀਬੀ ਜੀ ਉਹਨਾਂ ਨੂੰ ਮਿਲ ਜਾਈਏ, ਤੇ ਖਾਸੇ ਦਿਨ ਹੋ ਗਏ ਸੀ ਕਿ ਮਿਲ ਕੇ ਨਹੀਂ ਗਏ ਸੀਗੇ। ਤੇ ਉਧਰ ਪਾਪਾ ਜੀ ਗਿਰ ਗਏ ਸੀਗੇ, ਇਹਨਾਂ ਦੇ ਸੱਟ ਲੱਗੀ ਸੀਗੀ। ਮੈਂ ਕਿਹਾ ਨਾਲੇ ਖਬਰਸਾਰ ਲੈ ਜੂਗੇ ਪਾਪਾ ਜੀ ਦੀ। ਹੋਰ ਬੀਬੀ ਠੀਕ ਠਾਕ?
ਹਾਂ, ਠੀਕ ਠਾਕ ਜੀ।
ਅੱਛਾ ਜੀ। ਮੈਂ ਕਿਹਾ ਇਸ ਤਾਂ ਕਾਫੀ ਦਿਨ ਹੋ ਗਏ, ਮੈਂ ਕਿਹਾ ਆਏ ਨਹੀਂ ਸੀਗੇ। ਮੈਂ ਕਿਹਾ ਅੱਗੇ ਟਾਈਮ ਜਿਹਾ ਲੱਗਿਆ ਕਿ ਠੰਡ ਬਹੁਤ ਮੈਂ ਦੀ ਧੁੰਦ ਕਰਕੇ, ਸਵਾ ਕਰਕੇ, ਤੇ ਫਿਰ ਹੁਣ ਥੋੜ੍ਹਾ ਜਿਹਾ ਮੌਸਮ ਜਿਹਾ ਠੀਕ ਹੋਇਆ, ਮੈਂ ਕਿਹਾ ਅੱਜ ਮਿਲ ਜਾਈਏ ਨਾਨੀ ਨੂੰ। ਤੇ ਇੱਧਰ ਹੈ ਪਾਪਾ ਜੀ, ਤੇ ਪਾਪਾ ਜੀ ਤਾਂ ਬਿਮਾਰ ਹੀ ਰਹਿੰਦੇ ਜੀ, ਤੇ ਉਹਨਾਂ ਨੂੰ ਚੌਦਾਂ ਸਾਲ ਹੋ ਗਏ ਜੀ ਮੰਜੇ ਤੇ ਹੀ, ਪੈਰਾਲਾਈਜ਼ ਹੋਇਆ ਵਾ ਜੀ।
ਬਸ।
ਚੌਦਾਂ ਸਾਲ ਹੋ ਗਏ ਨਾ ਬੀਬੀ?
ਹਾਂ।
ਹੂੰ। ਤੇ ਉਹ ਬਿਮਾਰ ਹੈ ਵੀ, ਇਹਨਾਂ ਦੇ ਇੱਕ ਲੱਤ ਔਰ ਬਾਂਹ ਯਾਨੀ ਕਿ ਉਹ ਹੋ ਗਏ ਸੀਗੇ, ਖੜ ਗਈ ਸੀਗੀ, ਪਾਸਾ ਖੜ ਗਿਆ ਸੀਗਾ ਨਾ।
ਪਾਸਾ ਪਾਸਾ ਖੜਾ ਹੈ। ਹਾਂ।
ਤੇ ਮੰਜੇ ਤੇ ਹੀ ਹੈ ਪਾਪਾ ਜੀ ਦਾ, ਦਵਾਈ ਦਵੂਈ ਚੱਲੀ ਜਾਂਦੀ ਜਿਸ ਤਰ੍ਹਾਂ ਮਿਲਟਰੀ ਹਸਪੀਟਲ ਤੋਂ, ਤੇ ਇਲਾਜ ਚੱਲਦਾ ਜੀ ਪਾਪਾ ਜੀ ਦਾ।
ਜੀ ਮੈਂ ਸਿੰਘ ਨਾਮ ਜੀ।
ਹੂੰ।
ਹਾਂਜੀ।
ਤੇ ਨਾਨਾ ਜੀ ਕਹਿੰਦੇ ਮੇਰਾ ਨਾਮ ਜੀਵਨ ਸਿੰਘ ਹੈ ਜੀ। ਤੇ ਐਵੇਂ ਨਾ ਜਿਸ ਤਰ੍ਹਾਂ ਕਾਫੀ ਟਾਈਮ ਹੋ ਗਿਆ ਮੰਜੇ ਤੇ ਹੀ ਪਾਪਾ ਜੀ ਨੂੰ, ਨਾਨਾ ਜੀ ਨੂੰ ਪਏ ਵੀ। ਵੈਸੇ ਮੈਂ ਤਾਂ ਨਾ ਵੀ ਪਾਪਾ ਬੀਬੀ ਕਹਿ ਦਿੰਦੀ ਮੈਂ ਵੀ, ਅਸੀਂ ਨਾਨਾ ਨਾਨੀ ਨਹੀਂ ਕਹਿੰਦੇ ਹੈਗੇ, ਅਸੀਂ ਪਾਪਾ ਵੀ ਪਾਪਾ ਬੀਬੀ ਜੀ ਕਹਿ ਦਿੰਦੇ। ਤੇ ਉਹਨਾਂ ਕਰਕੇ ਨਾ ਉਹਨਾਂ ਦੀ ਪਰ ਨਾਨਾ ਜੀ ਦੀ ਨਾ ਥੋੜ੍ਹੀ ਜਿਹੀ ਯਾਦਦਾਸ਼ਤ ਜੀ ਕਮਜ਼ੋਰ ਹੋ ਗਈ, ਜਿਸ ਤਰ੍ਹਾਂ ਪਤਾ ਨਹੀਂ ਲੱਗਦਾ ਪਾਪਾ ਜੀ ਨੂੰ ਵੀ ਕੌਣ ਹੈ ਵੀ, ਹੈ ਨਾ, ਭੁਲੇਖਾ ਜਿਹਾ ਪੈ ਜਾਂਦਾ ਕਈ ਵਾਰ।
ਹਾਂ। ਬਸ ਯਾਦਦਾਸ਼ਤ ਭੁੱਲ ਗਈ।
ਹਾਂ। ਤੇ ਚਲੋ ਜੀ, ਹੁਣ ਅਸੀਂ ਚਾਹ ਪਾਣੀ ਪੀ ਲਿਆ ਸੀਗਾ ਤੇ ਕਾਫੀ ਟਾਈਮ ਹੋ ਗਿਆ, ਮੈਂ ਕਿਹਾ ਧੁੰਦ ਪੈ ਜਾਂਦੀ ਸ਼ਾਮ ਨੂੰ, ਫਿਰ ਹੁਣ ਚੱਲੇ ਜੀ ਅਸੀਂ ਵਾਪਸ ਘਰ ਨੂੰ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਜੀ।